ਸਾਥੀਓ, ਤੁਸੀਂ ਦੇਖ ਰਹੇ ਹੋ ਇੰਜੀਨੀਅਰ ਗੋਪਾਲ ਕ੍ਰਿਸ਼ਨ ਬੀਸਲਾ ਜੀ ਨੇ ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸ਼ਹੀਦਾਂ ਨੂੰ ਸਮਰਪਿਤ ਬੂਟੇ ਲਗਾਉਣ ਲਈ ਆਪਣੀ ਗੱਡੀ ਦੇ ਉੱਤੇ ਬੂਟੇ ਰੱਖੇ ਹੋਏ ਨੇ। ਦੇਖੋ ਕਿੰਨਾ ਵਧੀਆ, ਜੋ ਆਪਾਂ ਠੰਡੇ ਪੀਂਦੇ ਆ ਉਹਨਾਂ ਦੇ ਵਿੱਚ ਲਗਾਏ ਹੋਏ ਨੇ, ਉੱਤੇ ਪੇਟੀਆਂ ਦੇ ਵਿੱਚ ਠੰਡੇ ਲਗਾਏ ਹੋਏ ਨੇ। ਇਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਘਰ ਤੁਸੀਂ ਸਾਹਮਣੇ ਦੇਖ ਰਹੇ ਹੋ। ਬਹੁਤ ਵਧੀਆ ਉਪਰਾਲਾ ਹੈ ਤੇ ਇੱਥੇ ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਯਾਦ ਵਿੱਚ ਬਹੁਤ ਦੁਨੀਆ ਇਕੱਠੀ ਹੋਈ ਹੋਈ ਹੈ। ਸ਼ਹੀਦ ਦੇ ਘਰ ਨੂੰ ਸ਼ਰਧਾਂਜਲੀ ਕਰ ਭੇਟ ਕਰ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ ਤੇ ਬੂਟਿਆਂ ਦੀ ਗੱਡੀ ਭਰੀ ਹੋਈ ਆ, ਦੇਖ ਰਹੇ ਹੋ ਤੁਸੀਂ। ਤੇ ਦੇਖੋ ਬੀਬੀਆਂ ਬੂਟੇ ਲਿਜਾ ਰਹੀਆਂ ਹਨ ਤੇ ਵੀਰ ਵੀ ਬੂਟੇ ਗੱਡੀ ਦੇ ਉੱਤੇ ਵੀ ਰੱਖੇ ਹੋਏ ਨੇ। ਵੀਰ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਸਲੂਟ ਕਰਦੇ ਹਾਂ ਇੰਜੀਨੀਅਰ ਗੋਪਾਲ ਸਿੰਘ ਬੀਸਲਾ ਜੀ ਨੂੰ। ਤੇ ਸਾਡੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਰੁੱਖ ਲਗਾਇਆ ਕਰੋ, ਵਾਤਾਵਰਨ ਬਚਾਇਆ ਕਰੋ। ਸਾਹਮਣੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਹੈ ਤੇ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਗੇ ਹਰ ਵਰਸ ਮੇਲੇ, वतन पे मिटने वालों का यही बाकी निशान होगा। ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਪਿਤਾ ਸਰਦਾਰ ਕਿਸ਼ਨ ਸਿੰਘ ਜੀ, ਸ਼ਹੀਦ ਆਜਮ ਸਰਦਾਰ ਭਗਤ ਜੀ ਮਾਤਾ ਜੀ, ਮਾਤਾ ਵਿਦਿਆਵਤੀ ਜੀ ਦੀ ਫੋਟੋ ਲੱਗੀ ਹੋਈ ਨੇ ਪਾਰਕ ਦੇ ਵਿੱਚ, ਬਹੁਤ ਵਧੀਆ ਹੈ। ਇਸੇ ਤਰ੍ਹਾਂ ਸਾਨੂੰ ਸ਼ਹੀਦਾਂ ਦੀ ਸੋਚ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਅੱਜ ਇੰਜੀਨੀਅਰ ਗੋਪਾਲ ਸਿੰਘ ਬੀਸਲਾ ਜੀ, ਤੁਸੀਂ ਵੀਰ ਜੀ, ਤੁਸੀਂ ਕੋਈ ਵਿਚਾਰ, ਅੱਜ ਤੁਹਾਡਾ ਵਧੀਆ ਉਦਮ ਲੱਗਿਆ ਹੈ। ਅਸੀਂ ਵੀ ਵਾਤਾਵਰਨ ਪ੍ਰੇਮੀ ਹਾਂ, ਹਰਦੀਪ ਸਿੰਘ Nasrali, ਵਾਤਾਵਰਨ ਤੇ ਇਸੇ ਤਰ੍ਹਾਂ ਤੁਹਾਡੇ ਵਾਂਗ ਗੱਡੀਆਂ ਵਿੱਚ ਬੂਟੇ ਵੰਡਦੇ ਹਾਂ, ਲਗਾਉਂਦੇ ਹਾਂ। ਇਸ ਤਰ੍ਹਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਮੈਂ ਦੋ ਹਜ਼ਾਰ ਪੰਜ ਤੋਂ ਲਗਾਤਾਰ ਬੂਟੇ ਵੰਡ ਰਿਹਾ। ਕਿਤੇ ਵੀ ਪਿੰਡ 'ਚ ਮੇਲਾ ਹੋਵੇ ਜਾਂ ਕੋਈ ਫੰਕਸ਼ਨ ਹੋਵੇ, ਉੱਥੇ ਮੈਂ ਆਪਣੀ ਗੱਡੀ ਲੈ ਕੇ ਚੱਲ ਜਾਂਦਾ। ਮੈਂ ਫ੍ਰੀ ਬੂਟੇ ਵੰਡਦਾ ਆ। ਇਹ ਮੈਂ ਬੂਟੇ ਕੁਝ ਨਰਸਰੀ ਤੋਂ ਲਿਆਉਣਾ, ਕੁਝ ਮੈਂ ਆਪ ਤਿਆਰ ਕਰਦਾ ਆ। ਇਹ ਤਕਰੀਬਨ ਪਿਛਲੇ ਸਾਲ ਮੈਂ ਪੱਚੀ ਹਜ਼ਾਰ ਬੂਟਾ ਵੰਡਿਆ, ਤਾਂ ਇਸ ਸਾਲ ਵੀ ਮੇਰਾ ਉਹ ਤੋਂ ਵੀ ਵੱਧ ਬੂਟੇ ਵੰਡਣ ਦਾ ਇਰਾਦਾ ਹੈ। ਹੁਣ ਵੀ ਇੱਥੇ ਨੂੰ ਮੈਂ ਤਕਰੀਬਨ ਤਿੰਨ ਹਜ਼ਾਰ ਬੂਟਾ ਲੈ ਕੇ ਆਇਆ। ਚੌਦਾਂ ਤਰੀਕ ਨੂੰ ਮੈਂ ਬੰਗਾ ਦੁਬਾਰਾ ਬੂਟੇ ਵੰਡਣੇ ਆ, ਉੱਥੇ ਫੰਕਸ਼ਨ ਆ ਚੌਦਾਂ ਅਪ੍ਰੈਲ ਨੂੰ।
ਜਿੱਥੇ ਵੀ ਮੇਲਾ ਹੁੰਦਾ, ਮੈਂ ਆਪਣੀ ਗੱਡੀ ਲੈ ਕੇ ਪਹੁੰਚ ਜਾਂਦਾ ਆ। ਬੂਟੇ ਮੇਰੇ ਕੋਲ ਬਹੁਤ ਆ, ਮੈਂ ਘਰ ਨਰਸਰੀ ਲਾਈ ਹੋ ਆ। ਜਿਹਨੇ ਵੀ ਮੇਰੇ ਕੋਲ ਬੂਟੇ ਲੈਣੇ ਹੋਏ, ਬੀਸਲਾ ਮੇਰਾ ਪਿੰਡ ਆ। ਅਠਾਨਵੇਂ ਸੱਤ ਸੌ ਅਠਾਈ ਸਤਾਨਵੇਂ ਜ਼ੀਰੋ ਬੱਤੀ ਮੇਰਾ ਫੋਨ ਨੰਬਰ ਆ। ਮੇਰੇ ਘਰੋਂ ਜਿਹੜੀ ਜਿਹੜੇ ਵੀ ਤਰ੍ਹਾਂ ਦਾ ਬੂਟਾ ਚਾਹੀਦਾ, ਹਰ ਤਰ੍ਹਾਂ ਦੇ ਬੂਟੇ ਮਿਲਦੇ ਆ। ਨਰਸਰੀ 'ਚ ਮੈਂ ਆਪ ਤਿਆਰ ਕਰਦਾ ਆ। ਤਾਂ ਆ ਵੀ ਵਧੀਆ ਨਸਲ ਦੇ ਆੜੂ ਆ, ਅਮਰੂਦ ਆ, ਫਿਰ ਅਨਾਰ ਆ, ਅੰਬ ਆ, ਟਾਹਲੀ, ਕਿੱਕਰ, ਕਈ ਤਰ੍ਹਾਂ ਦੇ ਮੈਂ ਬੂਟੇ ਲਿਆਇਆ, ਫੁੱਲਾਂ ਦੇ ਬੂਟੇ ਵੀ ਲਿਆਂਦੇ ਆ। ਠੀਕ ਹੈ ਜੀ।
ਇਹ ਲੋਕਾਂ ਨੇ ਆਪਣੇ ਕੋਲੋਂ ਵੀ ਇੱਥੇ ਜਿਵੇਂ ਸੇਵਾ ਕਰਾਈ। ਤਰਸੇਮ ਸਿੰਘ ਨੋਤਾ ਜੀ ਆਪਣੇ ਬਾਬਾ ਦਾ ਪੋਤਾ ਪਿੰਡ ਖਟਕੜ ਕਲਾਂ ਵਿਖੇ ਬੈਂਚ ਰੱਖੇ ਹੋਏ ਨੇ ਲੋਕਾਂ ਦੇ ਬੈਠਣ ਲਈ। ਵੀਰ ਨੂੰ ਸਾਡਾ ਪ੍ਰਣਾਮ ਹੈ।
ਇੱਕ ਮੈਂ ਪਹਿਲਾਂ ਲੈ
ਰੁੱਖ ਲਗਾਓ ਧਰਤੀ ਬਚਾਓ ਮਹਿਮਾ ਵੀਰ ਦੀ।
ਆੜੂ ਵਾਲਾ ਕਿਹੜਾ ਬੂਟਾ ਜੀ?
ਬੀਸਲਾ ਜੀ, ਇੰਜੀਨੀਅਰ ਗੋਪਾਲ ਸਿੰਘ ਬੀਸਲਾ ਜੀ,
ਸਪੈਸ਼ਲੀ ਦੁਬਾਰਾ ਆਇਆ ਮੁੜ ਕੇ।
ਕੋਟਨ ਕੋਟ ਧੰਨਵਾਦ ਵੀਰ, ਸਪੈਸ਼ਲੀ ਦੁਬਾਰੇ ਬੂਟੇ ਲੈ ਕੇ ਆਏ ਨੇ, ਪਹਿਲਾਂ ਵੀ ਆ।
ਚਲੋ।
ਤੇ ਇਹਨਾਂ ਨੂੰ ਜੇ ਕਿਸੇ ਨੇ ਹੋਰ ਵੀ ਬੂਟੇ ਲੈਣੇ ਹੋਣ, ਸਾਡੇ ਕੋਲ ਵੀ ਹਰਦੀਪ ਸਿੰਘ Nasrali ਵਾਤਾਵਰਨ ਪ੍ਰੇਮੀ ਫੇਸਬੁੱਕ ਤੇ ਫੇਸਬੁੱਕ ਫਾਲੋ ਲਾਈਕ ਜ਼ਰੂਰ ਕਰਿਓ। YouTube ਤੇ Nasrali ਤੇਰਾਂ ਤੇਰਾਂ ਚੈਨਲ ਸਬਸਕ੍ਰਾਈਬ ਕਰਿਓ। ਤੇ ਵੀਰ ਜੀ, ਤੁਹਾਡਾ ਕੋਈ ਫੇਸਬੁੱਕ ਜਾਂ YouTube ਤੇ ਚੈਨਲ ਵੀ ਬਣਾਇਆ ਹੋਇਆ ਜੀ?
ਨਹੀਂ ਜੀ।
ਉਹ ਤੁਸੀਂ ਨਾ, ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਇੱਕ ਫੇਸਬੁੱਕ ਤੇ ਜਾਂ YouTube ਦੇ ਉੱਤੇ ਆਪਣਾ ਚੈਨਲ ਬਣਾਓ ਤਾਂ ਕਿ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਲੱਗੇ, ਸਰਕਾਰ ਤੁਹਾਡਾ ਸਨਮਾਨ ਕਰੇ, ਸਰਕਾਰ ਤੁਹਾਡੀ ਇਸ ਚੀਜ਼ ਨੂੰ ਅੱਗੇ ਲੈ ਕੇ ਜਾਵੇ ਜੀ।
ਹਾਂਜੀ, ਠੀਕ ਹੈ ਜੀ।
ਤੇ ਤੁਹਾਡਾ ਨੰਬਰ ਦੁਬਾਰੇ ਦੱਸ ਦਿਓ ਜੀ।
ਮੈਂ ਸਰਕਾਰੀ ਮੁਲਾਜ਼ਮ ਲੱਗਾ ਆ ਬਿਜਲੀ ਬੋਰਡ ਵਿੱਚ, ਮੈਂ ਜੂਨੀਅਰ ਇੰਜੀਨੀਅਰ ਲੱਗਾ ਆ। ਤਾਂ ਆਹ ਜਿਹੜੇ ਬੂਟੇ ਆ, ਕਿਤੇ ਮੁੱਲ ਵੀ ਲਿਆਉਣਾ, ਮੈਂ ਆਪਣੀ ਤਨਖਾਹ ਦੇ ਵਿੱਚੋਂ ਸਾਰਾ ਖਰਚਾ ਕਰਦਾ ਆ। ਤਾਂ ਮੇਰਾ ਅਠਾਨਵੇਂ ਸੱਤ ਸੌ ਅਠਾਈ ਸਤਾਨਵੇਂ ਜ਼ੀਰੋ ਬੱਤੀ। ਮੈਂ ਬਹਿਰਾਮ ਵਿਖੇ ਬਿਜਲੀ ਬੋਰਡ ਵਿੱਚ ਜੂਨੀਅਰ ਇੰਜੀਨੀਅਰ ਦਾ ਕੰਮ ਕਰਦਾ ਹਾਂ।
ਠੀਕ ਆ, ਬਹੁਤ ਬਹੁਤ ਪ੍ਰਣਾਮ ਆ ਵੀਰੇ ਤੁਹਾਨੂੰ। ਆਪਣੀ ਡਿਊਟੀ ਦੇ ਨਾਲ ਨਾਲ ਤੁਸੀਂ ਵਾਤਾਵਰਨ ਨੂੰ ਸੰਭਾਲ ਰਹੇ ਹਾਂ, ਤੁਹਾਨੂੰ ਪ੍ਰਣਾਮ ਕਰਦੇ ਹਾਂ, ਸਲੂਟ ਕਰਦੇ ਹਾਂ। ਇਸੇ ਤਰ੍ਹਾਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਇਹੋ ਜਿਹੇ ਮੁਲਾਜ਼ਮ ਨੇ, ਇਹੋ ਜਿਹੇ ਵਧੀਆ ਕਿਸਮ ਦੇ ਲੋਕ ਨੇ, ਉਹਨਾਂ ਨੂੰ ਜਿਵੇਂ ਤੁਸੀਂ ਅੱਜ ਮੁੱਖ ਮੰਤਰੀ ਸਾਹਿਬ ਖਟਕੜ ਕਲਾਂ ਵਿਖੇ ਆਏ ਸੀ, ਇਹੋ ਜਿਹੇ ਵਾਤਾਵਰਨ ਨੂੰ ਬਚਾਉਣ ਵਾਲੇ ਵੀਰਾਂ ਦਾ ਵੀ ਸਨਮਾਨ ਆਪਣੇ ਪ੍ਰੋਗਰਾਮ ਵਿੱਚ ਰੱਖਿਆ ਕਰੋ। ਤੇ ਜਿਵੇਂ ਇਹਨਾਂ ਨੂੰ ਮਹਿਕਮੇ ਵੱਲੋਂ ਵੀ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਜਾਵੇ। ਤੇ ਹੋਰ ਅਸੀਂ ਵੀਰ ਨੂੰ ਦੁਬਾਰੇ ਸਲੂਟ ਕਰਦੇ ਹਾਂ, ਪ੍ਰਣਾਮ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਸ਼ਹੀਦ ਭਗਤ ਸਿੰਘ ਨੂੰ, ਪ੍ਰਣਾਮ ਰਾਜਗੁਰੂ ਨੂੰ, ਪ੍ਰਧਾਨ ਸੁਖਦੇਵ ਜੀ ਨੂੰ, ਪ੍ਰਣਾਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਮਾਤਾ ਪਿਤਾ ਨੂੰ, ਸ਼ਹੀਦਾਂ ਦੇ ਮਾਤਾ ਪਿਤਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।